ਚਾਰ ਜਾਫੀ ਤਿਆਰ ਬਰ ਤਿਆਰ ਨੇ। ਉੱਗੋ ਵਾਲਾ ਕਹਿੰਦੇ ਗਿੰਦੀ ਲੱਗਿਆ, ਨਾਲ ਕਹਿੰਦੇ ਚੱਠਾ ਪੈਂਦਾ ਕਹਿੰਦੇ ਜਾਦੂ ਦਾ, ਜਾਂਟੇ ਵਰਗੇ ਮਾਰਦੇ ਪੱਟਾਂ ਤੇ ਥਾਪੀਆਂ, ਪੈਂਦੀ ਰੇਲ ਤੇ ਅਮਰਤ ਕਹਿੰਦੇ ਤੋਂਬੜ ਭੰਨ ਵਾਲਾ ਇੱਕ ਜਾਨਦਾਰ ਨੰਬਰ ਦਾ ਵਾਅਦਾ ਕਰ ਗਿਆ ਗੁਰੂਸਰ ਪਿੰਡ।
ਇਹ ਮੁੰਡਾ ਇੰਗਲੈਂਡ ਵੇਖਣਾ ਵੀ ਭਿੰਡਰਾਂ ਵਾਲੇ ਬਲਜਿੰਦਰੇ ਵੱਡੇ ਬਾਈ ਦੀ ਹੇਲ ਕਲੱਬ ਲਈ ਖੇਡਿਆ। ਇਹ ਨੌਜਵਾਨ ਗੁਰੂਸਰੀਆ ਸੁਖਵੀਰ ਮੁੰਡਾ ਫਰੀਦਕੋਟੀਆ ਉਸੇ ਜ਼ਿਲ੍ਹੇ ਦੇ ਸੁਖਰਾਮਾ ਦੇ। ਔਰ ਦੇਖਣਾ ਵੀ ਸੁਖਵੀਰ ਦੀ ਚੜ੍ਹਤ ਰਹੀ ਸਰਾਵਾ ਪਿੰਡ ਵਾਲੇ ਦੀ, ਪਰ ਇਹ ਨੌਜਵਾਨ ਦੇਖਣਾ ਵੀ ਗੁਰੂਸਰੀਆ ਬਾਬੇ ਫਰੀਦ ਦੀ ਨਗਰੀ ਦਾ ਵੀ ਫਰੀਦਾ ਦੁਨੀਆ ਵਿੱਚ ਰੱਖ ਐਸਾ ਬਹਿਰ ਖਲੋਣ, ਜੇ ਕੋਲ ਹੋਈਏ ਤੇ ਹੱਸਣ ਲੋਕੀ, ਜੇ ਤੁਰ ਜਾਈਏ ਤੇ ਰੋਣ, ਜੇ ਕੋਲ ਹੋਈਏ ਤੇ ਹੱਸਣ ਲੋਕੀ, ਜੇ ਤੁਰ ਜਾਈਏ ਤੇ ਰੋਣ।
ਲਾਲ ਸਾਹਮਣੇ ਕਹਿੰਦੇ ਬੱਗੇ ਪਿੰਡ ਵਾਲਾ, ਬੱਗਾ ਪਿੰਡ ਸ਼ਾਹਕੋਟ ਦਾ ਕਹਿੰਦੇ ਇਲਾਕਾ ਹੈ, ਮੁੰਡਾ ਕਹਿੰਦੇ ਦਬਾਬੇ ਵਾਲਾ, ਰੇਡ ਪਾਲੀ ਕਹਿੰਦੇ ਵਾਧਾ ਹੈ, ਮੰਗੀ ਦਾ ਕਹਿੰਦੇ ਤਰਾਸ਼ਾ ਹੈ। ਚਾਰ ਜਾਫੀ ਤਿਆਰ ਨੇ, ਲੈ ਵੀ ਉੱਗੋ ਵਾਲੇ ਜੱਫੇ ਲਾਉਣੇ ਪੈਣਗੇ, ਪਰ ਆ ਮਾਨਸੇ ਵਾਲਾ ਚੱਠੇ ਵਾਲਾ ਪਿੰਡ ਯਾਦੂ ਸਾਹਮਣੇ ਤੇ ਦੂਜੇ ਪਾਸੇ ਬੱਗੇ ਪਿੰਡ ਲੱਭਾ। ਆਓ ਪੰਜੀ ਰੇਡ, ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ।
ਆਓ ਨੰਬਰ ਨੰਬਰ ਕਹਿੰਦੇ ਜੋੜ ਦਿੱਤਾ ਹੈ।
ਬੱਗੇ ਪਿੰਡ ਵਾਲਾ
ਰੇਡ ਪਾਉਣ ਲਈ ਲੋਹਗੜ੍ਹੀ ਅਰਸ਼, ਇਹਨੂੰ ਵੀ ਭੋਲੇ ਹੋਣਾ ਨੇ ਬੋਰਡ ਦਿੱਤਾ ਸਨਮਾਨ ਵਿੱਚ ਨਿਰਮਲ ਢੇਰੀ ਆਸਟ੍ਰੇਲੀਆ ਹੋਣਾ ਨੇ, ਪਰ ਰਾਉਕਿਆਂ ਵਾਲੇ ਕਾਲੀ ਨੇ ਹਰਪਿੰਦਰ ਬਾਈ ਕਹਿੰਦਾ ਵੀ ਜੱਫੇ ਦੇਖਣ ਵਾਲੇ ਹੁੰਦੇ ਆ। ਇਹ ਐਂ ਦੇਖਣਾ ਵੀ ਕਰੋਕੋਡਾਈਲ ਹੈ ਸਾਡੀ ਖੇਡ ਮੇਰੇ ਵੀਰੋ ਕਬੱਡੀ ਦਾ। ਇਹ ਰਾਉਕਿਆਂ ਦਾ ਕਾਲੀ ਸਿਰੇ ਦਾ ਜੱਫਾ ਲੱਗੇ
ਉਧਰ ਵੱਡਾ ਭਰਾ ਕਹਿੰਦੇ ਇਕਬਾਲ ਮਹਿਰੋਂ ਵਾਲਾ ਇੰਗਲੈਂਡ ਤੋਂ ਲਾਈਵ ਜੁੜਿਆ ਹੈ। ਅੱਜ ਦੇ ਮੇਲੇ ਵਿੱਚ ਇੱਕੀ ਹਜ਼ਾਰ ਦੇ ਕਹਿੰਦੇ ਯੋਗਦਾਨ ਹੈ। ਗੁਰਦੀਪ ਕਹਿੰਦਾ ਵੱਡੇ ਬਾਈ ਦਾ ਧੰਨਵਾਦ ਹੈ। ਇਕਬਾਲ ਇੰਗਲੈਂਡ ਤੋਂਬੜ ਭੰਨ ਵਾਲਾ ਜਾਦੂ ਚੱਠੇ ਵਾਲੇ ਪਿੰਡ ਦਾ ਵੀਰ ਆ ਕਹਿੰਦੇ ਕੱਦੂ ਦਾ। ਉਹ ਪੈਂਦੀ ਰੇਡ ਤੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ ਵਿੱਚ ਗਹਿਰੇ ਝੱਲਾਂ ਦੇ।
ਬੱਬਰ ਸ਼ੇਰ ਨਹੀਂ ਰਹਿੰਦੇ ਗੁੱਜੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰਾਂ ਵਿੱਚ ਨਹੀਂ ਪੈਂਦੇ ਕੁੱਜੇ। ਗੁਰੂਸਰੀਆ ਫੇਰ ਆਹ ਦੇਖਣਾ ਵੀ ਡੌਲੇ ਤੇ ਤਵੀਤ ਬੰਨਿਆ ਫੱਬਦਾ, ਲਾਲ ਰੰਗ ਦੀ ਪੱਟੀ ਪਾਈ ਹੋਈ ਆ। ਇਹ ਧੂੜ ਵਾਲਿਆਂ ਨੂੰ ਕੌਣ ਮਾਲੇ ਦਾ ਕਾਲਾ ਇੱਕ ਪਾਸੇ ਆ, ਸਰਦਾਰ ਜਗਰਾਜ ਸਿੰਘ ਮਾਲੇ ਦਾ ਪਿੰਡ, ਪਰ ਇਧਰ ਰਾਉਕੇ ਵਾਲਾ, ਰਾਉਕੇ ਵਾਲਾ, ਰਾਉਕੇ ਵਾਲਾ ਇਹ ਬੜਾ ਵਧੀਆ ਜਾਫੀ ਹੈ। ਇਹ ਮੁੰਡਾ ਬੜੇ ਹਰ ਦੇਖਣਾ ਵੀ ਲਗਾਮ ਮਾਰਦਾ, ਬੜੀ ਮਿਹਨਤ ਕਰਦਾ। ਆਉਣ ਵਾਲੇ ਸਮੇਂ ਵਿੱਚ ਜੇ ਮਿਹਨਤ ਕਰਦਾ ਰਿਹਾ ਤੇ ਗੱਲਾਂ ਹੋਰ ਹੋਣਗੀਆਂ,
ਗੱਲਾਂ ਕਹਿੰਦੇ ਹੋਣਗੇ। ਬਾਕੀ ਸਹੀ ਗੱਲ ਕਰੀ ਹੈ। ਉਧਰ ਸੁੱਖਾ ਬੋਨਾ, ਕਮਲ ਬੋਨਾ ਤੇ ਨਾਲ ਬਲਜਿੰਦਰ ਰਾਉਕੇ, ਉਹਨਾਂ ਵੀਰਾਂ ਦਾ ਵੀ ਧੰਨਵਾਦ। ਬੱਗਿਆਂ ਵਾਲਾ, ਬੱਗਿਆਂ ਵਾਲਾ ਦੁੱਲੇ ਦੇ ਕਰਦਾ, ਮੰਗੀ ਦੇ ਕਰਦਾ, ਚਾਰ ਨੇ, ਚਾਰਾਂ ਵਿੱਚ ਕੌਣ, ਪਰ ਕਹਿੰਦੇ ਟੱਚ ਜਾਂਟੇ ਨੂੰ ਲੱਗਿਆ, ਜਾਂਟਾ ਸੱਚੀ ਬੋਲੀ ਬੋਲਿਆ।
ਮੇਰੀ ਬੇਨਤੀ ਹੈ ਜੀ, ਲੋਹਾਰਾ ਤੇ ਦੂਜੇ ਪਾਸੇ ਮੱਲੀਆਂ ਦਾ ਪਹਿਲੇ ਕੁਆਟਰ ਲਈ, ਦੁਰਸਾਲਪੁਰ ਤੇ ਮਾਣੂਕੇ ਦੂਜੇ ਕੁਆਟਰ ਲਈ, ਤੀਜਾ ਕੁਆਟਰ ਭਿੰਡਰ ਤੇ ਧੂੜਕੋਟ ਰਣਸੀਂਹ ਦਾ। ਜਿਹੜੀ ਆ ਮੈਚ ਦੇ ਵਿੱਚੋਂ ਜਿੱਤ ਗਈ, ਉਹਨੇ ਬੁੱਟਰ ਦੇ ਨਾਲ ਖੇਡਣਾ ਲਾਸਟ ਕੁਆਟਰ। ਚਾਰ ਕੁਆਟਰ ਸੁਰਿੰਦਰ ਕੰਗ ਤੇ ਸੁੱਖਾ ਕਨਿਆਲ ਦੀ। ਫਿਰ ਜਿਹੜੇ ਸੈਮੀ ਹੋਣਗੇ, ਜਿਹੜੇ ਸੱਤਰ ਨੇ ਉਹ ਸਾਡੇ ਹੋਰ ਬੁਲਾਰੇ, ਓਪਨ ਦੇ ਸੈਮੀ ਰੁਪਿੰਦਰ ਤੇ ਵੱਡਾ ਬਾਈ ਬੂਟਾ। ਲਓ ਇਧਰ ਪਾਸੇ ਤਲਵੰਡੀ ਭਾਈ ਦੇ ਇਲਾਕੇ ਦਾ
ਬੂਟਾ ਅਮਰੀਆ ਬਰਾੜ ਰੁਪਿੰਦਰ ਬਰਾੜ। ਲਾਲ ਤਲਵੰਡੀ ਭਾਈ ਦੇ ਕਹਿੰਦੇ ਇਲਾਕੇ ਦਾ ਅਮਰਤ ਤੁੰਬੜ ਭੰਨ ਵਾਲਾ ਆ ਹੈ ਕਹਿੰਦੇ ਯਾਦੂ ਚੱਠੇ ਵਾਲੇ ਪਿੰਡ ਦਾ, ਪਰ ਨੰਬਰ ਅਮਰਤ ਤੁੰਬੜ ਭੰਨ ਵਾਲਾ ਬੱਲੇ ਬੱਲੇ ਕਹਿੰਦੇ ਕਰਾਈ ਜਾਂਦਾ। ਗੁਰੂਸਰ ਪਿੰਡ ਇੰਗਲੈਂਡ ਖੇਡਿਆ, ਕੈਨੇਡਾ ਖੇਡਿਆ, ਮੁੰਡਾ ਕਹਿੰਦੇ ਫਰੀਦਕੋਟੀਆ ਕਹਿੰਦੇ ਕਬੱਡੀ ਪਾ ਰਿਹਾ। ਚਾਰ ਨੇ ਲੈ ਵੀ ਕਾਲੀ, ਤੈਨੂੰ ਲੋਕ ਬੜਾ ਪਿਆਰ ਕਰਦੇ ਆ।
ਆਹ ਰੌਲਕਾ ਦਾ ਫੜੋ ਢਾਰੀ ਦਾ ਕਹਿ ਮਾਲੇ ਵਾਲੇ ਨੂੰ ਲੋਕ ਬੜਾ ਪਿਆਰ ਕਰਦੇ, ਪਰ ਮਾਲੇ ਵਾਲਾ ਕਾਲਾ। ਆਹ ਦੇਖਣਾ ਵੀ ਗੁਰੂ ਸਰੀਆ ਸੁਖਵੀਰ ਬੱਲੇ, ਪਰ ਪਰ ਮਿਹਰ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਮਿਹਰ ਰੱਖੇ। ਦਰਸ਼ਕ ਵੀਰੋ, ਮਾਲੇ ਵਾਲਾ ਜੱਫਾ ਤਾੜੀਆਂ।
ਤਾੜੀਆਂ ਜ਼ੋਰਦਾਰ ਮਾਰਦੇ। ਇਹ ਪੱਤੋ ਦੇ ਮੇਲੇ ਦਾ ਬੁਲਟ ਦਾ ਕਹਿੰਦੇ ਜੇਤੂ ਹੈ ਮਾਲੇ ਵਾਲਾ ਕਹਿੰਦੇ ਕਾਲਾ, ਜੱਗੇ ਦਾ ਕਹਿੰਦੇ ਵੀਰ, ਜਿਹੜੇ ਪਿੰਡ ਦੇ ਪਾਲ ਦੀਆਂ ਕਹਿੰਦੇ ਗੱਲਾਂ ਚੱਲਦੀਆਂ, ਪਰ ਬੱਗਿਆਂ ਵਾਲਾ ਬੱਗਿਆਂ ਵਾਲਾ ਇੱਕ ਪਾਸੇ ਗਿੰਦੀ ਕਹਿੰਦੇ ਉੱਗੋ ਵਾਲਾ, ਆਹ ਪੈਂਦੀ ਰੇਡ ਤੇ ਬੱਲੇ ਬੱਲੇ ਹੁੰਦੀ ਮੇਰੇ ਮਿੱਤਰੋ, ਦੋ ਮੱਲ ਭਰਦੇ। ਆਓ ਗਿੰਦੀ ਗਿੰਦੀ ਉੱਗੋ ਕੇ ਉੱਗੋ ਕੇ, ਆਓ ਬੱਲੇ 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 ਬੱਗੇ ਵਾਲੇ
ਆਹ ਬੱਲੇ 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 ਰਾਮੋਰੀਆ ਸੱਤੂ ਫੌਜੀ ਵੱਡਾ ਭਾਈ ਸੁੰਦਰ ਵਰਗੇ, ਬੱਬੂ ਫੌਜੀ ਵਰਗੇ ਅੱਜ ਦੇ ਇਸ ਵੱਡੇ ਮੇਲੇ ਤੇ ਪੁੱਜੇ ਹੋਏ ਆ। ਜੀ ਆਇਆਂ ਆਖ ਰਿਹਾ, ਧੂੜਕੋਟੀਆ ਤਾਰੂ ਆਇਆ ਹੋਇਆ, ਵੱਡੀਆਂ ਟੀਮਾਂ ਬਣਾਉਂਦਾ, ਪਰ ਲੋਹਗੜੀਆ ਲੋਹਗੜੀਆ ਆਹ ਵੇਖਣਾ ਵੀ ਅਰਸ਼ ਮੈਦਾਨ ਵਿੱਚ ਬੱਲੇ ਬੱਲੇ ਰਾਉ ਕਿਹੜਾ ਕਾਲੀ ਫੇਰ, ਪਰ ਲੋਹਗੜੀਆ ਮੁੰਡਾ ਕਹਿੰਦੇ ਅਰਸ਼ ਵੇਖਣਾ ਵੀ ਸਿਰੇ ਦਾ ਨੰਬਰ ਆਰ ਆਪਣੀ ਟੀਮ ਲਈ, ਲੋਹਗੜ੍ਹ ਦੀ ਟੀਮ ਲਈ ਜੁੜ ਗਿਆ।
ਮੈਚ ਕਹਿੰਦੇ ਐਨ ਕਹਿੰਦੇ ਫਸਿਆ ਹੋਇਆ ਵੀ ਫਸ ਗਿਆ ਮੈਚ, ਫਸ ਗਈਆਂ ਕੁੰਡੀਆਂ। ਬਾਹਰ ਬੈਠੇ ਲੋਕੀ ਗੱਲਾਂ ਕਰਦੇ, ਟੀਮਾਂ ਦੋਨੇ ਚੰਗੀਆਂ, ਦੋਨੇ ਟੀਮਾਂ ਕਹਿੰਦੇ ਚੋਟੀ ਦੀਆਂ ਮੇਰੇ ਮਿੱਤਰੋ। ਅਮਰਤ ਤੁੰਬਰ ਭੰਨ ਵਾਲਾ ਪਈ ਫਿਰ ਰੇਡ, ਕੌਣ ਬੱਲੇ ਬੱਲੇ ਕਰਾਵੇਗਾ? ਜਾਂਟਾ ਕਹਿੰਦੇ ਲੋਹਗੜ੍ਹ ਵਾਲਾ, ਗੁਰਤੇਜ ਸਵਰੇ ਦਾ ਕਹਿੰਦੇ ਪਿੰਡ, ਜਾਂਟਾ ਕਹਿੰਦੇ ਲੋਹਗੜ੍ਹ ਵਾਲਾ ਨਹੀਂ ਜੱਫਾ ਲਾ ਸਕਿਆ। ਪਹਿਲੇ ਕੁਆਟਰ ਦੀਆਂ ਟੀਮਾਂ ਲੋਹਾਰਾ ਤੇ
ਭਾਈ ਲੋਹਾਰੇ ਦੀ ਟੀਮ ਆ ਗਈ, ਹੱਥ ਖੜੇ ਕਰੋ ਲੋਹਾਰੇ ਵਾਲੇ ਮੁੰਡੇ, ਲੋਹਾਰੇ ਦੀ ਟੀਮ ਆ ਗਈ, ਇਹ ਹੱਥ ਖੜਾ ਕਰ ਦੇਣਗੇ ਨਾਲ ਮੱਲੀ ਵਾਲੇ ਦਾ ਮੈਚ। ਪਰ ਗੁਰੂ ਸਰੀਆ ਸੁਖਵੀਰ, ਗੁਰੂ ਸਰੀਆ ਸੁਖਵੀਰ ਇੱਕ ਸਿਰੇ ਦਾ ਨੰਬਰ ਜੁੜ ਗਿਆ, ਇੱਕ ਵਧੀਆ ਧਾਵੀ ਹੈ ਮੁੰਡਾ ਜ਼ਿਲ੍ਹੇ ਫਰੀਦਕੋਟ ਦੇ ਕਹਿੰਦੇ ਗੁਰੂ ਸਰ ਪਿੰਡ ਦਾ, ਤਗੜੇ ਨੰਬਰ ਦੇ ਵਾਧੇ ਕਰ ਗਿਆ। ਰੇਡ ਕੌਣ ਪਾਵੇਗਾ, ਇਹ ਗੱਲ ਕਰੇ ਸਮੇਂ ਦੀ ਹੈ।
ਲਓ ਗੱਲ ਕਰੇ ਸਮੇਂ ਦੀ, ਮੂਵ ਸਪਰੇ ਭੇਜ ਦਿਓ ਵੀਰ ਬਣ ਕੇ, ਜਿੰਨਾ ਭਰਾਵਾਂ ਦੀ ਡਿਊਟੀ ਹੈ ਦਰਦ ਸਪਰੇ ਗਰਾਊਂਡ ਵਿੱਚ ਆਪਾਂ ਭੇਜ ਦਈਏ। ਲਓ ਸਾਹਮਣੇ ਕਹਿੰਦੇ ਅਮਰਤ ਤੁੰਬੜ ਭੰਨ ਵਾਲਾ ਗੁਲਾਬੂ ਵੀ ਕਹਿੰਦੇ ਆਇਆ ਹੋਇਆ ਤੇ ਅਮਰਤ ਕਹਿੰਦੇ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਲੈ ਵੀ ਉੱਗੋ ਵਾਲਿਆ ਜੱਫੇ ਲਾਉਣੇ ਪੈਣਗੇ।
ਆਹ ਦੇਖਦਾ ਵਾ ਮੇਰੇ ਵੀਰੋ ਜੱਟਾਂ ਲੋਹਗੜੀਆ ਤੇ ਆਹ ਮੁੰਡਾ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਇਲਾਕੇ ਦਾ ਤੇਜੂ ਦਾ ਵੀਰ ਆਹ ਯਾਦੂ ਪਰ ਤੂੰਬੜ ਭੱਗ ਵਾਲਾ ਬਾਈ ਯਾਰ ਮੁੱਕਣੀ ਖੇਡ ਕਿਵੇਂ ਲੱਗੀ? ਇੱਕ ਵਾਰੀ ਤਾੜੀਆਂ ਮਾਰ ਦੋ ਜ਼ੋਰ ਦੀ।
ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਮੈਚ ਸਮਾਪਤ ਆ ਬੰਟੀ ਜੀ, ਔਰ ਚੱਲਦੇ ਮੈਚ ਰਾਊ ਕੇ ਜੋੜ।